ਅੱਜ ਤੁਹਾਡੇ ਨਾਲ 18ਵੀਂ ਸਦੀ ਦੇ ਸਿੰਘਾਂ ਦੀ ਦਲੇਰੀ ਦਾ ਇੱਕ ਛੋਟਾ ਜਿਹਾ ਕਿੱਸਾ ਸ਼ੇਅਰ ਕਰਨ ਲੱਗਿਆ। ਜਦੋਂ ਅਹਿਮਦ ਸ਼ਾਹ ਅਬਦਾਲੀ ਮਰਾਠਿਆਂ ਨੂੰ ਪਾਣੀਪਤ ਦੀ ਜੰਗ ਵਿੱਚੋਂ ਹਰਾ ਕੇ ਅਤੇ ਉਹਨਾਂ ਦੀਆਂ ਔਰਤਾਂ ਨੂੰ ਬੰਦੀ ਬਣਾ ਕੇ ਪੰਜਾਬ ਵਿੱਚੋਂ ਦੀ ਲੰਘ ਰਿਹਾ ਸੀਗਾ ਵਾਪਸ ਅਫਗਾਨਿਸਤਾਨ ਜਾਣ ਲਈ, ਤਾਂ ਇਸ ਗੱਲ ਦੀ ਭਿਣਕ ਜੰਗਲਾਂ ਵਿੱਚ ਰਹਿੰਦੇ ਸਿੰਘਾਂ ਨੂੰ ਲੱਗੀ ਕਿ ਉਹ ਮਰਾਠਿਆਂ ਦੀਆਂ ਔਰਤਾਂ ਨੂੰ ਨਾਲ ਬੰਦੀ ਬਣਾ ਕੇ ਲੈ ਕੇ ਜਾ ਰਿਹਾ। ਤਾਂ ਸਿੰਘਾਂ ਨੇ ਇੱਕ ਛੋਟਾ ਜਿਹਾ ਜਥਾ ਉਹਨਾਂ ਔਰਤਾਂ ਦੀ ਲੋਕੇਸ਼ਨ ਪਤਾ ਕਰਨ ਦੇ ਲਈ ਭੇਜਿਆ, ਜਿਸ ਜਥੇ ਦੀ ਅਗਵਾਈ ਭਾਈ ਹਠੂ ਸਿੰਘ ਅਤੇ ਭਾਈ ਬਾਘ ਸਿੰਘ ਕਰ ਰਹੇ ਸੀਗੇ। ਤੇ ਜਦੋਂ ਔਰਤਾਂ ਦੀ ਲੋਕੇਸ਼ਨ ਦਾ ਪਤਾ ਲੱਗ ਗਿਆ, ਤਾਂ ਉਹਨਾਂ ਨੇ ਬਾਕੀ ਸਿੰਘਾਂ ਨੂੰ ਵਾਪਸ ਭੇਜ ਦਿੱਤਾ ਤੇ ਉਹਨਾਂ ਨੇ ਫੈਸਲਾ ਕਰ ਲਿਆ ਕਿ ਕਿਉਂ ਨਾ ਅਹਿਮਦ ਸ਼ਾਹ ਅਬਦਾਲੀ ਨੂੰ ਹੀ ਮਾਰ ਦਈਏ। ਤੁਸੀਂ ਇੱਥੇ ਸਿੰਘਾਂ ਦੀ ਦਲੇਰੀ ਦੇਖੋ, ਦੋ ਸਿੰਘ ਤੇ ਇੰਨੀ ਵੱਡੀ ਫੌਜ ਅਬਦਾਲੀ ਦੀ, ਜਿਹੜੀ ਕਿ ਪੂਰੇ ਏਸ਼ੀਆ ਦਾ ਜੇਤੂ ਸੀਗਾ, ਉਸ ਰਾਜੇ ਨੂੰ ਮਾਰਨ ਲਈ ਦੋ ਸਿੰਘ ਬਿਨਾਂ ਜਾਨ ਦੀ ਪਰਵਾਹ ਕੀਤੇ ਅਹਿਮਦ ਸ਼ਾਹ ਅਬਦਾਲੀ ਨੂੰ ਮਾਰਨ ਲਈ ਉਹਦੇ ਜਥੇ 'ਚ ਸ਼ਾਮਲ ਹੋ ਗਏ। ਤੇ ਜਦੋਂ ਉਹ ਅਹਿਮਦ ਸ਼ਾਹ ਅਬਦਾਲੀ ਦੇ ਨੇੜੇ ਪਹੁੰਚੇ, ਤਾਂ ਉਹਦੇ ਸਿਪਾਹੀਆਂ ਨੂੰ ਥੋੜ੍ਹੀ ਭਿਣਕ ਲੱਗੀ ਤੇ ਉਹਨਾਂ ਨੇ ਭਾਈ ਹਠੂ ਸਿੰਘ ਤੇ ਭਾਈ ਬਾਘ ਸਿੰਘ ਉੱਤੇ ਹਮਲਾ ਕਰ ਦਿੱਤਾ। ਤੇ ਉੱਥੇ ਚਿੱਕੜ ਹੋਣ ਕਰਕੇ ਉਹਨਾਂ ਦੇ ਘੋੜੇ ਤਿਲਕ ਕੇ ਡਿੱਗ ਪਏ, ਜਿਸ ਕਰਕੇ ਦੋਨੋਂ ਸਿੰਘ ਅਹਿਮਦ ਸ਼ਾਹ ਅਬਦਾਲੀ ਦੀ ਫੌਜ ਨੇ ਫੜ ਲਏ। ਅਗਲੇ ਦਿਨ ਜਦੋਂ ਅਬਦਾਲੀ ਦੀ ਕਚਹਿਰੀ ਲੱਗੀ ਤੇ ਸਿੰਘਾਂ ਨੂੰ ਹੱਥਕੜੀਆਂ ਤੇ ਬੇੜੀਆਂ 'ਚ ਬੰਨ੍ਹ ਕੇ ਅਬਦਾਲੀ ਦੇ ਅੱਗੇ ਲਿਜਾਇਆ ਗਿਆ, ਤਾਂ ਅਬਦਾਲੀ ਨੇ ਕਿਹਾ ਕਿ ਸਿੰਘਾਂ ਬਾਰੇ ਸੁਣਿਆ ਤਾਂ ਬਹੁਤ ਹੈ ਅਤੇ ਤੁਹਾਡੇ ਤਾਂ ਨਾਮ ਵੀ ਬਹੁਤ ਖਤਰਨਾਕ ਨੇ। ਤਾਂ ਅੱਗੋਂ ਸਿੰਘਾਂ ਨੇ ਜਵਾਬ ਦਿੱਤਾ ਕਿ ਇੱਕ ਵਾਰ ਬੇੜੀਆਂ ਖੋਲ੍ਹ ਕੇ ਦੇਖ, ਤੈਨੂੰ ਪਤਾ ਲੱਗ ਜਾਣਾ ਕਿ ਕਿੰਨੇ ਖਤਰਨਾਕ ਹਾਂ ਅਸੀਂ। ਤਾਂ ਅਹਿਮਦ ਸ਼ਾਹ ਅਬਦਾਲੀ ਨੇ ਭਾਈ ਹਠੂ ਸਿੰਘ ਨੂੰ ਇੱਕ ਬਹੁਤ ਹੀ ਖੂੰਖਾਰ ਹਾਥੀ ਨਾਲ ਘੋਲ ਕਰਵਾਇਆ। ਸਿਰਫ ਇੱਕ ਕਿਰਪਾਨ ਦੇ ਨਾਲ ਭਾਈ ਹਠੂ ਸਿੰਘ ਨੇ ਝੜਪ 'ਚ ਹਾਥੀ ਦੀ ਸੁੰਡ ਵੱਢ ਦਿੱਤੀ ਤੇ ਉਹ ਹਾਥੀ ਵਾਪਸ ਚਲਾ ਗਿਆ। ਤੇ ਉਸ ਤੋਂ ਬਾਅਦ ਭਾਈ ਬਾਘ ਸਿੰਘ ਨੂੰ ਦੋ ਸ਼ੇਰਾਂ ਨਾਲ ਲੜਾਇਆ ਗਿਆ। ਉਸ ਦੇ ਵਿੱਚ ਜਦੋਂ ਭਾਈ ਬਾਘ ਸਿੰਘ ਨੇ ਇੱਕ ਸ਼ੇਰ ਦਾ ਜਬਾੜਾ ਪਾੜ ਦਿੱਤਾ ਕਿਰਪਾਨ ਨਾਲ, ਤਾਂ ਦੂਜਾ ਸ਼ੇਰ ਬਿੱਲੀ ਦੀ ਤਰ੍ਹਾਂ ਮਿਆਉਂ ਮਿਆਉਂ ਕਰਦਾ ਹੋਇਆ ਵਾਪਸ ਭੱਜ ਗਿਆ। ਅਬਦਾਲੀ ਨੇ ਆਪਦੇ ਸੈਨਾਪਤੀ ਨੂੰ ਪੁੱਛਿਆ ਕਿ ਤੁਸੀਂ ਇਹਨਾਂ ਨੂੰ ਗ੍ਰਿਫਤਾਰ ਕਿਵੇਂ ਕੀਤਾ? ਤਾਂ ਉਹਦੇ ਸੈਨਾਪਤੀ ਨੇ ਝੂਠ ਬੋਲਦਿਆਂ ਕਿਹਾ ਕਿ ਅਸੀਂ ਕੁਝ ਕੁ ਸਿਪਾਹੀਆਂ ਨਾਲ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਅਹਿਮਦ ਸ਼ਾਹ ਅਬਦਾਲੀ ਨੇ ਕਿਹਾ ਸੈਨਾਪਤੀ ਨੂੰ ਕਿ ਝੂਠ ਬੋਲਣ ਲੱਗੇ ਤਾਂ ਥੋੜ੍ਹੀ ਬਹੁਤੀ ਸ਼ਰਮ ਕਰ ਲਓ। ਜਿਹੜੇ ਬੰਦਿਆਂ ਨੇ ਹਾਥੀ ਤੇ ਸ਼ੇਰਾਂ ਨੂੰ ਹਰਾ ਚਿੱਤ ਕਰ ਦਿੱਤਾ ਤੇ ਤੁਸੀਂ ਥੋੜ੍ਹੇ ਜਿਹੇ ਸੈਨਿਕਾਂ ਨਾਲ ਉਹਨਾਂ ਨੂੰ ਗ੍ਰਿਫਤਾਰ ਕਿਵੇਂ ਕਰ ਸਕਦੇ ਹੋ? ਤਾਂ ਉਸ ਸੈਨਾਪਤੀ ਨੇ ਸੱਚ ਬੋਲਿਆ ਅਤੇ ਕਿਹਾ ਕਿ ਇਹਨਾਂ ਦੇ ਘੋੜੇ ਚਿੱਕੜ ਵਿੱਚ ਤਿਲਕ ਗਏ ਸਨ, ਤਾਂ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤੇ ਇਹ ਸੀਗਾ ਸਿੰਘਾਂ ਦੀ ਦਲੇਰੀ ਦਾ ਇੱਕ ਛੋਟਾ ਜਿਹਾ ਕਿੱਸਾ। ਇਹ ਗੱਲ ਦੇਖੋ ਕਿ ਉਸ ਸਮੇਂ ਦੀ ਸਭ ਤੋਂ ਵੱਡਾ ਰਾਜਾ, ਜਿਹਨੇ ਪੂਰੇ ਏਸ਼ੀਆ ਜਿੱਤਿਆ ਹੋਇਆ ਸੀਗਾ, ਅਹਿਮਦ ਸ਼ਾਹ ਅਬਦਾਲੀ, ਉਸ ਨੂੰ ਸਿਰਫ ਦੋ ਸਿੰਘ ਮਾਰਨ ਵਾਸਤੇ ਚਲੇ ਗਏ। ਤੇ ਕਿੱਡੀ ਦਲੇਰੀ ਹੋਊਗੀ ਉਹਨਾਂ ਵਿੱਚ ਤੇ ਕਿੱਡੇ ਕੁ ਜਜ਼ਬੇ ਵਾਲੇ ਸਿੰਘ ਹੋਣਗੇ ਉਹ, ਜਿਨ੍ਹਾਂ ਨੇ ਇੰਨੇ ਵੱਡੇ ਲਾਮੋ ਲਸ਼ਕਰ, ਐਡੀ ਵੱਡੀ ਸੈਨਾ ਦੇ ਵਿੱਚ ਉਹਨਾਂ ਦੇ ਰਾਜੇ ਨੂੰ ਮਾਰਨਾ ਚਾਹਿਆ। ਸੋ ਸ਼ੁਰੂ ਦਿਨ ਤੋਂ ਹੀ ਸਿੱਖਾਂ ਦਾ ਇਤਿਹਾਸ ਇੱਥੋਂ ਹੀ ਦੇਖ ਸਕਦੇ ਹੋ ਕਿ ਉਹਨਾਂ ਨੇ ਹਮੇਸ਼ਾ ਟੀਸੀ ਵਾਲਾ ਬੇਰ ਹੀ ਉਤਾਰੇ। ਮੇਰੀ ਬੇਨਤੀ ਹੈ ਕਿ ਆਪਦੇ ਬੱਚਿਆਂ ਨੂੰ ਇਹ ਸਿੰਘਾਂ ਦੀ ਦਲੇਰੀ ਅਤੇ ਸਿੱਖਾਂ ਦੇ ਪੁਰਾਣੇ ਇਤਿਹਾਸ ਬਾਰੇ ਦੱਸਿਆ ਕਰੋ ਤੇ ਮੇਰੀ ਇਹ ਵੀਡੀਓ ਕਿਸੇ ਹੋਰ ਤੱਕ ਸ਼ੇਅਰ ਕਰੋ ਚਾਹੇ ਨਾ ਕਰੋ, ਆਪਦੇ ਬੱਚਿਆਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰਨਾ।